ਦੇਸ਼ ਦੇ ਮਾਡਲ ਸ਼ਹਿਰ ਵਜੋਂ ਜਾਣੇ ਜਾਂਦੇ ਚੰਡੀਗੜ੍ਹ, ਪੰਜਾਬ ਤੇ ਹਰਿਆਣਾ ਦੀ ਰਾਜਧਾਨੀ, ਦੇਸ਼ ਦੀ ਰਾਜਨੀਤੀ 'ਚ ਇੱਕ ਵੱਡਾ ਸੁਨੇਹਾ ਦਿੱਤਾ ਹੈ। ਕਿਹੜਾ ਸੁਨੇਹਾ? ਕਿ ਆਪ ਅਤੇ ਕਾਂਗਰਸ ਗੱਠਜੋੜ ਦੇ ਤੌਰ ਤੇ ਪਾਰਲੀਮੈਂਟ ਦੀਆਂ ਚੋਣਾਂ ਮਿਲ ਕੇ ਲੜਨਗੇ। ਕਿਸ ਤਰ੍ਹਾਂ ਦਾ ਸੁਨੇਹਾ ਹੈ? ਚੰਡੀਗੜ੍ਹ 'ਚ ਮੇਅਰ ਦੀ ਚੋਣ ਨੂੰ ਲੈ ਕੇ ਭਾਜਪਾ ਵੱਲੋਂ ਵੱਡੇ ਦਾਅਵੇ ਕੀਤੇ ਜਾਂਦੇ ਰਹੇ ਕਿ ਸਾਡਾ ਮੇਅਰ ਵੀ ਬਣੇਗਾ, ਸਾਡਾ ਸੀਨੀਅਰ ਮੇਅਰ ਵੀ ਬਣੇਗਾ, ਸਾਡਾ ਡਿਪਟੀ ਮੇਅਰ ਵੀ ਬਣੇਗਾ। ਪਰ ਹੁਣ ਜਦੋਂ ਇਸ ਰਾਜਧਾਨੀ ਦੇ ਵਿੱਚ ਕਾਂਗਰਸ ਅਤੇ ਆਪ ਦਾ ਗੱਠਜੋੜ ਹੋ ਗਿਆ ਤਾਂ ਸਾਰੇ ਗਿਣਤ ਉਲਟਾ ਕੇ ਰੱਖ ਦਿੱਤੇ। ਹੁਣ ਇਸ ਸ਼ਹਿਰ ਦਾ ਮੇਅਰ ਹੋਏਗਾ ਆਪ ਦਾ ਨੁਮਾਇੰਦਾ, ਡਿਪਟੀ ਮੇਅਰ ਤੇ ਸੀਨੀਅਰ ਮੇਅਰ ਦੋਨੇ ਹੋਣਗੇ ਕਾਂਗਰਸ ਦੇ ਨੁਮਾਇੰਦੇ। ਬੇਸ਼ੱਕ ਕਹਿਣ ਨੂੰ ਕਿਹਾ ਜਾ ਸਕਦਾ ਹੈ ਚੰਡੀਗੜ੍ਹ ਦੇ ਮੇਅਰ ਦੀ ਚੋਣ ਹੈ, ਪਰ ਦੇਸ਼ ਪੱਧਰ ਤੇ ਬਦਲੀ ਹੋਈਆਂ ਪਰਿਸਥਿਤੀਆਂ ਦੇ ਵਿੱਚ ਚੰਡੀਗੜ੍ਹ ਨੇ ਪਹਿਲਾ ਸੁਨੇਹਾ ਦਿੱਤਾ ਹੈ ਕਿ ਜੇਕਰ ਕੌਮੀ ਪੱਧਰ ਤੇ ਵੀ ਇੰਡੀਆ ਗੱਠਜੋੜ ਦੇ ਅਧੀਨ ਇਸ ਤਰ੍ਹਾਂ ਵਿਰੋਧੀ ਪਾਰਟੀਆਂ ਇੱਕ ਪਲੇਟਫਾਰਮ ਤੇ ਰਲਣਗੀਆਂ, ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਚੱਲਣਗੀਆਂ, ਤਾਂ ਵੱਡੇ ਬਦਲਾਅ ਕੀਤੇ ਜਾ ਸਕਦੇ ਹੈ। ਹਾਲਾਂਕਿ ਪਿਛਲੇ ਕਾਫੀ ਦਿਨਾਂ ਤੋਂ ਚੰਡੀਗੜ੍ਹ ਦੇ ਵਿੱਚ ਗਹਿਮਾ ਗਹਿਮੀ ਚੱਲ ਰਹੀ ਸੀ ਕਿ ਮੇਅਰ ਕੌਣ ਹੋਏਗਾ, ਆਪ ਦਾ ਹੋਏਗਾ, ਕਾਂਗਰਸ ਦਾ ਹੋਏਗਾ, ਭਾਜਪਾ ਦਾ ਹੋਏਗਾ। ਪਰ ਜਦੋਂ ਗੱਠਜੋੜ ਸਾਹਮਣੇ ਆਇਆ, ਗੱਠਜੋੜ ਦਾ ਐਲਾਨ ਵੀ ਕਿਸ ਨੇ ਕੀਤਾ? ਕਾਂਗਰਸ ਦੇ ਸੀਨੀਅਰ ਨੇਤਾ ਤੇ ਸਾਬਕਾ ਕੇਂਦਰੀ ਕੈਬਨਿਟ ਮੰਤਰੀ ਪਵਨ ਬਾਂਸਲ। ਉਸ ਨੇ ਜਿਉਂ ਹੀ ਐਲਾਨ ਕੀਤਾ ਕਿ ਆਪ ਅਤੇ ਕਾਂਗਰਸ ਮਿਲ ਕੇ ਮੇਅਰ ਦੀ ਚੋਣ ਲੜਨਗੇ, ਪਰਿਸਥਿਤੀਆਂ ਇੱਕਦਮ ਬਦਲ ਗਈਆਂ। ਕੀ ਇਹ ਸੁਨੇਹਾ ਪੰਜਾਬ ਉੱਪਰ ਵੀ ਲਾਗੂ ਹੋਏਗਾ? ਕੀ ਇਹ ਸੁਨੇਹਾ ਹਰਿਆਣੇ ਉੱਪਰ ਵੀ ਲਾਗੂ ਹੋਏਗਾ? ਜਾਂ ਕੌਮੀ ਪੱਧਰ ਤੇ ਵੀ ਇਹ ਸੁਨੇਹਾ ਦਿੰਦਾ ਨਜ਼ਰ ਆ ਰਿਹਾ ਹੈ? ਹਾਲਾਂਕਿ ਦੇਖਿਆ ਜਾਵੇ ਪੰਜਾਬ ਦੀਆਂ ਪਰਿਸਥਿਤੀਆਂ ਨੂੰ, ਪਿਛਲੇ ਕਾਫੀ ਦਿਨਾਂ ਤੋਂ ਲਗਾਤਾਰ ਇੱਕ ਘਮਸਾਨ ਮਚਿਆ ਹੋਇਆ ਹੈ ਕਿ ਕਾਂਗਰਸ ਤੇ ਆਪ ਆਪਣੇ ਤੌਰ ਤੇ 13 ਸੀਟਾਂ ਦੀਆਂ ਦਾਅਵੇਦਾਰੀਆਂ ਜਤਾ ਰਹੇ ਹੈ। ਕਾਂਗਰਸ ਕਹਿ ਰਹੀ ਹੈ ਕਿ ਅਸੀਂ 13 ਦੀਆਂ 13 ਸੀਟਾਂ ਲੜਾਂਗੇ, ਆਪ ਕਹਿ ਰਹੇ ਹੈ ਕਿ ਅਸੀਂ 13 ਦੀਆਂ 13 ਸੀਟਾਂ ਲੜਾਂਗੇ। ਪਰ ਜੋ ਹੁਣ ਚੰਡੀਗੜ੍ਹ ਦੇ ਮੇਅਰ ਦਾ ਨਤੀਜਾ ਸਾਹਮਣੇ ਆਉਣ ਵਾਲਾ ਹੈ, ਉਹਨੇ ਇੱਕ ਵੱਡਾ ਹੌਸਲਾ ਕਾਂਗਰਸ ਤੇ ਆਪ ਵਾਲਿਆਂ ਨੂੰ ਦਿੱਤਾ ਹੈ ਕਿ ਜੇ ਗੱਠਜੋੜ 'ਚ ਮਿਲ ਕੇ ਚੱਲੋਗੇ ਤਾਂ ਕੌਮੀ ਪੱਧਰ ਤੇ ਵੀ ਤਸਵੀਰ ਬਦਲ ਸਕਦੀ ਹੈ। ਸੋ ਕੋਈ ਵੱਡੀ ਗੱਲ ਨਹੀਂ ਕਿ ਆਉਣ ਵਾਲੇ ਦਿਨਾਂ 'ਚ ਪੰਜਾਬ ਦੀਆਂ 13 ਤੇ 13 ਦੀਆਂ ਜਿਹੜੀਆਂ ਪਾਰਲੀਮੈਂਟ ਦੀਆਂ ਸੀਟਾਂ ਹੈ, ਉਹਦੇ ਲਈ ਵੀ ਕਾਂਗਰਸ ਤੇ ਆਪ ਦਾ ਸਮਝੌਤਾ ਹੋ ਸਕਦਾ ਹੈ। ਹੁਣੇ ਜਦੋਂ ਆਪਾਂ ਇਸ ਮੁੱਦੇ ਤੇ ਗੱਲਬਾਤ ਕਰ ਰਹੇ ਹਾਂ ਤਾਂ ਹਰਿਆਣਾ ਦਾ ਵੀ ਇੱਕ ਕਾਂਗਰਸੀ ਨੇਤਾ ਕਹਿ ਰਿਹਾ ਸੀ ਕਿ ਜਿਸ ਕਦਰ ਚੰਡੀਗੜ੍ਹ ਦੇ ਵਿੱਚ ਸਮਝੌਤਾ ਹੋਇਆ, ਕੋਈ ਵੱਡੀ ਗੱਲ ਨਹੀਂ, ਹਰਿਆਣਾ ਦੇ ਵਿੱਚ ਵੀ ਕਾਂਗਰਸ ਤੇ ਆਪ ਹੱਥ ਮਿਲਾ ਸਕਦੇ ਹੈ। ਕੇਵਲ ਪੰਜਾਬ, ਹਰਿਆਣਾ, ਚੰਡੀਗੜ੍ਹ ਦੀ ਗੱਲ ਨਹੀਂ, ਇਹ ਸੁਨੇਹਾ ਉਸ ਵੇਲੇ ਦਿੱਤਾ ਗਿਆ ਜਦੋਂ ਕਾਂਗਰਸ ਦੇ ਸੀਨੀਅਰ ਆਗੂ ਰਾਹੁਲ ਗਾਂਧੀ ਵੱਲੋਂ ਕੌਮੀ ਪੱਧਰ ਤੇ ਨਿਆਂ ਯਾਤਰਾ ਸ਼ੁਰੂ ਕੀਤੀ ਜਾ ਸਕੀ ਹੈ। ਕਿ ਇਹ ਨਿਆਂ ਯਾਤਰਾ ਦੇ ਨਾਲ ਨਾਲ ਚੰਡੀਗੜ੍ਹ ਨੇ ਵੀ ਆਪਣੇ ਤੌਰ ਤੇ ਇੱਕ ਕਦਮ ਨਾਲ ਅੱਗੇ ਜੋੜ ਕੇ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਦੇਸ਼ ਦੀ ਰਾਜਨੀਤੀ ਵੀ ਬਦਲੀ ਜਾ ਸਕਦੀ ਹੈ। ਹਾਲਾਂਕਿ ਪ੍ਰਸਥਿਤੀਆਂ ਬਹੁਤ ਵੱਡੀਆਂ ਚੁਣੌਤੀ ਭਰੀਆਂ। ਜਦੋਂ ਆਪਾਂ ਗੱਲ ਭਾਜਪਾ ਦੀ ਕਰਦੇ ਹਾਂ, ਭਾਜਪਾ ਇਸ ਵੇਲੇ ਵੀ ਬਹੁਤ ਵੱਡੇ ਸੂਬਿਆਂ ਦੇ ਵਿੱਚ ਆਪਣੀਆਂ ਸਰਕਾਰਾਂ 'ਚ ਬੈਠੀ ਹੈ, ਸੱਤਾ 'ਚ ਹੈ, ਦਮਖਮ ਰੱਖਦੀ ਹੈ। ਦੇਸ਼ ਦੀ ਰਾਜਧਾਨੀ ਬਹੁਤ ਵੱਡੀ ਮਜ਼ਬੂਤ ਸਰਕਾਰ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮਜ਼ਬੂਤ ਆਗੂ, ਕੌਮੀ ਤੇ ਕੌਮਾਂਤਰੀ ਪੱਧਰ ਤੇ ਇੱਕ ਜਾਣਿਆ ਪਹਿਚਾਣਿਆ ਚਿਹਰਾ। ਪਰ ਜਦੋਂ ਪਾਰਟੀਆਂ ਮਿਲ ਕੇ ਚੱਲਦੀਆਂ, ਗੱਠਜੋੜ ਦੇ ਤੌਰ ਤੇ ਚੱਲਦੀਆਂ, ਤਾਂ ਨਮੂਨੇ ਬਦਲ ਜਾਂਦੇ ਆ। ਇਸ ਦੇਸ਼ ਦੇ ਲੋਕਾਂ ਨੇ ਪਹਿਲਾਂ ਵੀ ਕਈ ਵਾਰੀ ਅਜਿਹੇ ਤਜਰਬੇ ਕੀਤੇ ਹੈ, ਜਦੋਂ ਪਾਰਟੀਆਂ ਸੰਜੀਦਗੀ ਦੇ ਨਾਲ ਮਿਲ ਕੇ ਚੱਲਦੀਆਂ ਤਾਂ ਵੱਡੇ ਵੱਡੇ ਨੇਤਾ ਉਲਟਾ ਦਿੱਤੇ ਜਾਂਦੇ ਹੈ। ਸਾਡੇ ਸਾਹਮਣੇ ਮਿਸਾਲ ਹੈ ਤਤਕਾਲੀਨ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ, ਕਿਸ ਕਦਰ ਉਸ ਵੇਲੇ ਗੱਠਜੋੜ ਦੀਆਂ ਪਾਰਟੀਆਂ ਨੇ ਉਸ ਵੇਲੇ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਤਖਤਾ ਜਮਹੂਰੀ ਢੰਗ ਨਾਲ ਉਲਟਾ ਦਿੱਤਾ ਸੀ। ਹੁਣ ਇਹ ਤਾਂ ਨਹੀਂ ਕਿਹਾ ਜਾ ਸਕਦਾ ਕਿ ਆਉਣ ਵਾਲੇ ਸਮੇਂ ਤਖਤਾ ਉਲਟੇਗਾ ਜਾਂ ਨਹੀਂ ਉਲਟੇਗਾ, ਪਰ ਕੌਮੀ ਪੱਧਰ ਤੇ ਭਾਜਪਾ ਦੇ ਲਈ ਇੱਕ ਨਵੀਂ ਚੁਣੌਤੀ ਉੱਭਰਦੀ ਸਾਹਮਣੇ ਆ ਰਹੀ ਹੈ। ਨਵੀਂ ਚੁਣੌਤੀ ਵੀ ਕਿੱਥੋਂ? ਜਿਹੜੀ ਪੰਜਾਬ ਦੀ ਰਾਜਧਾਨੀ ਹੈ ਚੰਡੀਗੜ੍ਹ। ਚੰਡੀਗੜ੍ਹ ਨੇ ਜਿਹੜਾ ਸੁਨੇਹਾ ਦਿੱਤਾ ਹੈ, ਜੇ ਸੁਨੇਹੇ ਦੀ ਆਵਾਜ਼ ਕੌਮੀ ਪੱਧਰ ਤੇ ਪਹੁੰਚੇਗੀ, ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚ ਪਹੁੰਚੇਗੀ, ਤਾਂ ਵੱਡੀ ਸੰਭਾਵਨਾ ਹੈ ਕਿ ਇੰਡੀਆ ਗੱਠਜੋੜ ਕੌਮੀ ਪੱਧਰ ਤੇ ਇੱਕ ਬਹੁਤ ਵੱਡੀ ਚੁਣੌਤੀ ਦਿੰਦਾ ਨਜ਼ਰ ਆ ਰਿਹਾ ਹੈ। ਜੇ ਮੰਨਿਆ ਜਾਏ ਇਸ ਦਾ ਸਿਹਰਾ ਚੰਡੀਗੜ੍ਹ ਨੂੰ ਜਾਂਦਾ ਹੈ। ਚੰਡੀਗੜ੍ਹ ਕੇਵਲ ਸਾਫ਼ ਸੁਥਰਾ ਸ਼ਹਿਰ ਹੀ ਨਹੀਂ, ਰਾਜਨੀਤੀ ਦੇ ਅੰਦਰ ਵੀ ਸੁਨੇਹਾ ਦੇਣਾ ਜਾਣਦਾ ਹੈ। ਇਹਦਾ ਪਹਿਲਾ ਸੁਨੇਹਾ ਚੰਡੀਗੜ੍ਹ ਨੇ ਚੰਡੀਗੜ੍ਹ ਦੇ ਮੇਅਰ ਦੀ ਚੋਣ ਬਾਰੇ ਫੈਸਲਾ ਕਰਕੇ ਸੁਣਾਇਆ ਦੇਸ਼ ਦੇ ਲੋਕਾਂ ਨੂੰ।